ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਪਿਤਾ ਜੀ, ਜੇ ਤੁਸੀਂ ਰੋਟੀ ਖਾਣੀ ਸੀ ਤਾਂ ਪਹਿਲਾਂ ਦੱਸਣਾ ਸੀ। ਸਾਡੇ ਇੱਥੇ ਏਦਾਂ ਨਹੀਂ ਹੁੰਦਾ ਕਿ ਜਦੋਂ ਜਿਸ ਦਾ ਜੋ ਜੀਅ ਕੀਤਾ ਖਾ ਲਿਆ, ਗਿਣ ਕੇ ਬਣਦੀਆਂ ਹਨ ਰੋਟੀਆਂ। ਏਦਾਂ ਨਹੀਂ ਕਿ ਤੁਸੀਂ ਜਦੋਂ ਕਹੋਗੇ ਤੁਹਾਨੂੰ ਰੋਟੀ ਤਿਆਰ ਮਿਲੇਗੀ। ਹੁਣ ਲਵੋ ਮੇਰੇ ਹਿੱਸੇ ਦੀ ਰੋਟੀ, ਅੱਜ ਮੈਂ ਕਿਸੇ ਤਰ੍ਹਾਂ ਚੌਲ ਖਾ ਲਵਾਂਗੀ, ਹੋਰ ਕੀ ਆ। ਇੰਨਾ ਕਹਿ ਕੇ ਗੁੱਸੇ 'ਚ ਉੱਠੀ ਅੰਜਨਾ ਤੇ ਦੋ ਰੋਟੀਆਂ ਅਸ਼ੋਕ ਜੀ ਦੀ ਪਲੇਟ 'ਚ ਰੱਖੀਆਂ ਤੇ ਆਪ ਚੌਲਾਂ ਵਾਲਾ ਡੋਂਗੇ 'ਚੋਂ ਚੌਲ ਕੱਢ ਕੇ ਆਪਣੀ ਪਲੇਟ 'ਚ ਰੱਖਣ ਲੱਗੀ। ਅਸ਼ੋਕ ਜੀ ਉਸ ਦਾ ਇਹ ਰੂਪ ਦੇਖ ਕੇ ਇੱਕਦਮ ਹੈਰਾਨ ਰਹਿ ਗਏ। ਉਹਨਾਂ ਨੂੰ ਆਪਣੇ ਇਸ ਅਪਮਾਨ ਦੀ ਤਾਂ ਸੁਪਨੇ ਵਿੱਚ ਵੀ ਉਮੀਦ ਨਹੀਂ ਸੀ। ਖੈਰ, ਅੰਜਨਾ ਦਾ ਇੰਨਾ ਭਿਅੰਕਰ ਵਿਵਹਾਰ ਦੇਖ ਕੇ ਰਮਾ ਜੀ ਵੀ ਆ ਗਈ, ਪਰ ਉਹਨਾਂ ਤੋਂ ਆਪਣੇ ਪਤੀ ਦਾ ਅਪਮਾਨ ਬਰਦਾਸ਼ਤ ਨਹੀਂ ਹੋਇਆ, ਇਸ ਲਈ ਬੋਲ ਪਈ, ਅੰਜਨਾ, ਤੂੰ ਆਪਣੇ ਹਿੱਸੇ ਦੀ ਰੋਟੀ ਕਿਉਂ ਦੇ ਦਿੱਤੀ? ਤੂੰ ਮੇਰੇ ਤੋਂ ਲੈ ਲੈ ਰੋਟੀ। ਰਹਿਣ ਦਿਓ ਮਾਂ ਜੀ, ਏਦਾਂ ਹੀ ਸੀ ਤਾਂ ਪਹਿਲਾਂ ਕਿਉਂ ਨਹੀਂ ਦੇ ਦਿੱਤੀਆਂ ਆਪਣੀਆਂ ਰੋਟੀਆਂ ਤੁਸੀਂ? ਦੋਵੇਂ ਇੱਕੋ ਜਿਹੇ ਹੋ, ਚਲੋ ਹੁਣ ਖਾਣਾ ਖਾ ਲਵੋ ਤੇ ਮੈਨੂੰ ਵੀ ਚੈਨ ਨਾਲ ਖਾਣ ਦੇਵੋ। ਉਹਨਾਂ ਨੂੰ ਵੀ ਆਪਣੀ ਵੱਡੀ ਨੂੰਹ ਤੋਂ ਇਹ ਉਮੀਦ ਨਹੀਂ ਤੇ ਉਹ ਜਾਣਦੀ ਸੀ ਕਿ ਇਹ ਲੜਾਈ ਸਿਰਫ ਰੋਟੀ ਨੂੰ ਲੈ ਕੇ ਨਹੀਂ, ਸਗੋਂ ਹੁਣ ਨੂੰਹ ਤੇ ਪੁੱਤ ਉਹਨਾਂ ਨੂੰ ਬਰਦਾਸ਼ਤ ਨਹੀਂ ਕਰ ਪਾ ਰਹੇ। ਫਿਰ ਵੀ ਮੁੰਨਾ ਥੋੜ੍ਹਾ ਜਿਹਾ ਲਿਹਾਜ਼ ਤਾਂ ਕਰਦਾ ਹੀ ਸੀ, ਇਸ ਲਈ ਦੋਵਾਂ ਨੇ ਇਸ ਉਮੀਦ ਦੇ ਨਾਲ ਆਪਣੇ ਮੁੰਡੇ ਰਾਜੀਵ ਵੱਲ ਦੇਖਿਆ, ਜਿਸ ਨੂੰ ਉਹ ਪਿਆਰ ਨਾਲ ਮੁੰਨਾ ਕਹਿ ਕੇ ਬੁਲਾਉਂਦੇ ਸੀ। ਸ਼ਾਇਦ ਉਹ ਆਪਣੇ ਪਤਨੀ ਦਾ ਵਿਰੋਧ ਕਰਦੇ ਹੋਏ ਕਹੇਗਾ ਕਿ ਤੂੰ ਕਿੱਦਾਂ ਮੰਮੀ ਤੇ ਪਾਪਾ ਜੀ ਦੇ ਨਾਲ ਗੱਲ ਕਰ ਰਹੀ ਆਂ। ਪਰ ਜਦੋਂ ਉਹਨਾਂ ਨੇ ਦੇਖਿਆ ਤਾਂ ਉਹਨਾਂ ਦਾ ਮੁੰਡਾ ਸਿਰ ਝੁਕਾਈ ਚੁੱਪ ਕਰਕੇ ਰੋਟੀ ਦੇ ਟੁਕੜੇ ਆਪਣੇ ਮੂੰਹ 'ਚ ਪਾ ਰਿਹਾ ਸੀ ਤੇ ਉਹ ਸਮਝ ਗਏ ਕਿ ਇਸ ਘਰ ਵਿੱਚ ਹੁਣ ਉਹਨਾਂ ਦਾ ਦਾਣਾ ਪਾਣੀ ਮੁੱਕ ਚੁੱਕਿਆ। ਹੁਣ ਸਨਮਾਨ ਦੀ ਰੋਟੀ ਇਸ ਘਰ 'ਚ ਨਸੀਬ ਨਹੀਂ ਹੋਵੇਗੀ। ਚੁੱਪ ਕਰਕੇ ਦੋਵੇਂ ਕਿਸੇ ਤਰ੍ਹਾਂ ਅਪਮਾਨ ਦੀ ਘੁੱਟ ਨਾਲ ਰੋਟੀ ਦੇ ਟੁਕੜੇ ਨਿਗਲ ਗਏ। ਅਸ਼ੋਕ ਜੀ ਨੇ ਤਾਂ ਦੁਬਾਰਾ ਸਬਜ਼ੀ ਵੀ ਨਹੀਂ ਲਈ, ਬਸ ਕਿਸੇ ਤਰ੍ਹਾਂ ਰੋਟੀ ਦਾਲ ਵਿੱਚ ਭਿਉਂ ਕੇ ਖਾ ਲਈ। ਜੇਕਰ ਥੋੜ੍ਹਾ ਜਿਹਾ ਵੀ ਖਾਣਾ ਛੱਡ ਦਿੰਦੇ ਤਾਂ ਫਿਰ ਸੁਣਨ ਨੂੰ ਮਿਲਦਾ ਕਿ ਖਾਣਾ ਬਰਬਾਦ ਕਰ ਰਹੇ ਹੋ। ਇੱਧਰ ਪਤੀ ਦੇ ਅਪਮਾਨ ਤੇ ਮੁੰਡੇ ਦੀ ਚੁੱਪ ਦੇ ਕਾਰਨ ਰਮਾ ਜੀ ਦੇ ਹੰਝੂ ਏਦਾਂ ਵਹਿ ਰਹੇ ਸੀ ਕਿ ਰੋਟੀ ਕੁਝ ਜ਼ਿਆਦਾ ਹੀ ਨਮਕੀਨ ਲੱਗ ਰਹੀ ਸੀ। ਪਰ ਉਹਨਾਂ ਨੇ ਵੀ ਬਿਨਾਂ ਆਵਾਜ਼ ਕੀਤੇ ਆਪਣੀ ਥਾਲੀ ਦਾ ਖਾਣਾ ਖਤਮ ਕੀਤਾ। ਖਾਣਾ ਖਤਮ ਕਰਕੇ ਜਦੋਂ ਦੋਵੇਂ ਆਪਣੇ ਕਮਰੇ ਵਿੱਚ ਆਏ ਤਾਂ ਕੁਝ ਸਮੇਂ ਤੱਕ ਉਹਨਾਂ ਦੇ ਮੂੰਹ 'ਚੋਂ ਆਵਾਜ਼ ਤੱਕ ਹੀ ਨਹੀਂ ਨਿਕਲੀ ਸੀ। ਉਹਨਾਂ ਨੂੰ ਸਮਝ ਹੀ ਨਹੀਂ ਆ ਰਿਹਾ ਸੀ ਕਿ ਕੀ ਗੱਲ ਕਰਨ। ਇੰਨਾ ਅਪਮਾਨ ਤੇ ਇੰਨੀ ਬੇਰੁਖੀ ਉਹਨਾਂ ਨੂੰ ਪਹਿਲੀ ਵਾਰ ਦੇਖਣ ਨੂੰ ਮਿਲੀ ਸੀ, ਪਰ ਰੋਟੀ ਨੂੰ ਲੈ ਕੇ ਇੰਨਾ ਅਪਮਾਨ ਪਹਿਲਾਂ ਕਦੇ ਨਹੀਂ ਹੋਇਆ ਸੀ। ਲਗਭਗ ਪਿਛਲੇ ਦੋ ਮਹੀਨਿਆਂ ਤੋਂ ਮੁੰਨਾ ਤੇ ਅੰਜਨਾ ਉਹਨਾਂ ਨਾਲ ਬੁਰਾ ਵਿਵਹਾਰ ਕਰ ਰਹੇ ਸੀ। ਅੰਜਨਾ ਤਾਂ ਆਪਣੀ ਸੱਸ ਨਾਲ ਉਲਝਣ ਦਾ ਕੋਈ ਨਾ ਕੋਈ ਬਹਾਨਾ ਲੱਭਦੀ ਰਹਿੰਦੀ। ਅੱਜ ਐਤਵਾਰ ਹੋਣ ਦੇ ਕਾਰਨ ਸਾਰਾ ਪਰਿਵਾਰ ਇੱਕ ਸਾਥ ਲੰਚ ਕਰ ਰਿਹਾ ਸੀ। ਸੋਨੂ ਤੇ ਮੋਨੂ ਪਹਿਲਾਂ ਹੀ ਖਾ ਕੇ ਵੇਖਣ ਲੱਗ ਗਏ ਸੀ।
ਉਂਝ ਤਾਂ ਦੁਪਹਿਰ ਵਿੱਚ ਅਸ਼ੋਕ ਜੀ ਚੌਲ ਹੀ ਖਾਂਦੇ ਸੀ, ਪਰ ਅੱਜ ਅੰਜਨਾ ਨੇ ਪਨੀਰ ਬਣਾਇਆ ਸੀ ਤੇ ਪਨੀਰ ਉਹਨਾਂ ਨੂੰ ਰੋਟੀ ਦੇ ਨਾਲ ਹੀ ਵਧੀਆ ਲੱਗਦਾ ਸੀ। ਅੰਤ ਉਸ ਤੋਂ ਰੋਟੀ ਮੰਗ ਬੈਠੇ ਤਾਂ ਏਦਾਂ ਲੱਗਾ ਜਿੱਦਾਂ ਤੂਫ਼ਾਨ ਆ ਗਿਆ ਹੋਵੇ। ਆਪਣੀ ਨੂੰਹ ਦਾ ਪਹਿਲਾਂ ਵਾਲਾ ਰੂਪ ਦੇਖ ਕੇ, ਸਭ ਕੁਝ ਯਾਦ ਕਰਕੇ ਅਸ਼ੋਕ ਜੀ ਤੇ ਰਮਾ ਜੀ ਠੀਕ ਮਹਿਸੂਸ ਨਹੀਂ ਕਰ ਰਹੇ ਸੀ। ਇਸ ਗੱਲ ਨੂੰ ਦਿਲ ਵਿੱਚ ਨਾ ਲਾਓ, ਕਿਉਂਕਿ ਉਹ ਬਹੁਤ ਥੱਕ ਗਈ ਹੋਵੇਗੀ। ਫਿਰ ਮੈਂ ਵੀ ਖਾਮਖਾਹ ਉਸ ਤੋਂ ਰੋਟੀ ਮੰਗ ਕੇ ਉਸ ਨੂੰ ਪਰੇਸ਼ਾਨ ਕਰ ਦਿੱਤਾ। ਜਦੋਂ ਰਮਾ ਵਿਆਹ ਕੇ ਆਈ ਤਾਂ ਅਸ਼ੋਕ ਜੀ ਦਾ ਬਹੁਤ ਵੱਡਾ ਪਰਿਵਾਰ ਹੋਇਆ ਕਰਦਾ ਸੀ। ਤਿੰਨ-ਤਿੰਨ ਸੱਸਾਂ ਤੇ ਇੱਕ ਸੱਸ। ਰਮਾ ਭੋਲੀ-ਭਾਲੀ ਪਰ ਘਰ ਵਿੱਚ ਸਭ ਦੀ ਲਾਡਲੀ ਨੂੰਹ ਸੀ। ਜਦੋਂ ਅੱਜ ਖੁਦ ਰਮਾ ਦੋ ਨੂੰਹਾਂ ਦੀ ਸੱਸ ਸੀ, ਪਰ ਫਿਰ ਵੀ ਉਹਨਾਂ ਨੂੰ ਓਦਾਂ ਹੀ ਬੁਲਾਉਂਦੇ ਸੀ ਜਿੱਦਾਂ ਪਹਿਲਾਂ ਬੁਲਾਉਂਦੇ ਸੀ। ਅਸ਼ੋਕ ਜੀ ਦੇ ਇਹ ਸ਼ਬਦ ਸੁਣਦੇ ਹੀ ਰਮਾ ਦੇ ਰੁਕੇ ਹੋਏ ਹੰਝੂ ਨਿਕਲ ਪਏ। ਉਹ ਏਦਾਂ ਰੋਣ ਲੱਗੀ ਜਿੱਦਾਂ ਕੋਈ ਹਾਦਸਾ ਹੋ ਗਿਆ ਹੋਵੇ। ਰੋਂਦੇ ਹੋਏ ਮੂੰਹ ਸਾੜ੍ਹੀ ਦੇ ਪੱਲੂ ਨਾਲ ਦੱਬ ਲਿਆ ਤਾਂ ਜੋ ਰੋਣ ਦੀ ਆਵਾਜ਼ ਕਮਰੇ ਤੋਂ ਬਾਹਰ ਨਾ ਨਿਕਲੇ। ਅਸ਼ੋਕ ਜੀ ਉਹਨਾਂ ਨੂੰ ਚੁੱਪ ਕਰਵਾਉਂਦੇ ਰਹੇ। ਥੋੜ੍ਹੀ ਦੇਰ ਬਾਅਦ ਜਦੋਂ ਰਮਾ ਜੀ ਕੁਝ ਠੀਕ ਹੋਈ ਤਾਂ ਬੋਲੀ, ਹੁਣ ਅਸੀਂ ਇੱਥੋਂ ਚੱਲਦੇ ਆਂ। ਇੰਨਾ ਅਪਮਾਨ ਹੁੰਦਾ ਰਿਹਾ ਤੁਹਾਡਾ, ਫਿਰ ਵੀ ਤੁਹਾਡੇ ਤੋਂ ਰੋਟੀ ਕਿੱਦਾਂ ਖਾਧੀ ਗਈ? ਤਾਂ ਬੇਹੱਦ ਨਿਰਾਸ਼ ਹੋ ਕੇ ਅਸ਼ੋਕ ਜੀ ਬੋਲੇ, ਇਹ ਸੋਚ ਕੇ ਖਾ ਲੈਂਦਾ ਹਾਂ ਕਿ ਭਾਵੇਂ ਹੀ ਖਾਣਾ ਅੰਜਨਾ ਨੇ ਬਣਾਇਆ, ਪਰ ਕਮਾਈ ਤਾਂ ਮੇਰੇ ਮੁੰਡੇ ਦੀ ਹੀ ਹੈ ਨਾ। ਇਹ ਕਹਿੰਦੇ ਹੋਏ ਅਸ਼ੋਕ ਜੀ ਦੀਆਂ ਅੱਖਾਂ ਭਰ ਆਈਆਂ, ਜਿਸ ਨੂੰ ਰਮਾ ਜੀ ਨੇ ਅੱਗੇ ਵਧ ਕੇ ਆਪਣੇ ਪੱਲੇ ਨਾਲ ਸਾਫ਼ ਕਰ ਦਿੱਤਾ। ਸੱਚ ਹੀ ਕਿਹਾ ਕਿ ਕਿਸੇ ਨੇ ਬੁਢਾਪਾ ਇਨਸਾਨ ਨੂੰ ਕਿੰਨਾ ਮਜਬੂਰ ਬਣਾ ਦਿੰਦਾ। ਜਦੋਂ ਸਰੀਰ ਦੀ ਸ਼ਕਤੀ ਘਟ ਜਾਂਦੀ ਆ ਤਾਂ ਅਪਮਾਨ ਵੀ ਸਹਿਣਾ ਪੈਂਦਾ। ਤੇ ਅੱਜ ਰਮਾ ਜੀ ਨੂੰ ਯਾਦ ਆ ਰਿਹਾ ਸੀ ਜੋ ਉਹਨਾਂ ਦੀ ਭੈਣ ਨੇ ਕਿਹਾ ਸੀ ਕਿ ਦੀਦੀ, ਕੁਝ ਵੀ ਹੋ ਜਾਵੇ ਪਰ ਆਪਣਾ ਘਰ ਆਪਣੇ ਨੂੰਹ ਪੁੱਤ ਦੇ ਨਾਮ ਨਾ ਕਰਿਓ। ਪਰ ਹੁਣ ਤਾਂ ਭਾਵੁਕਤਾ ਵਿੱਚ ਉਹਨਾਂ ਦੀ ਤੋਂ ਗਲਤੀ ਹੋ ਗਈ ਸੀ। ਹੁਣ ਕੀ ਹੋ ਸਕਦਾ ਸੀ। ਦਰਅਸਲ ਅਸ਼ੋਕ ਜੀ ਤੇ ਰਮਾ ਜੀ ਦੇ ਦੋ ਮੁੰਡੇ ਸੀ। ਵੱਡਾ ਮੁੰਡਾ ਰਜੀਵ ਭਾਵ ਕਿ ਮੁੰਨਾ ਤੇ ਛੋਟਾ ਮੁੰਡਾ ਸੰਜੀਵ। ਰਜੀਵ ਹਮੇਸ਼ਾ ਮਾਂ ਦਾ ਲਾਡਲਾ ਰਿਹਾ ਸੀ। ਬਹੁਤ ਮਿਹਨਤਾਂ ਤੋਂ ਬਾਅਦ ਜਨਮੇ ਆਪਣੇ ਪਹਿਲੀ ਸੰਤਾਨ ਨੂੰ ਪਿਆਰ ਕਰਦੇ ਹੋਏ ਰਮਾ ਜੀ ਨੇ ਜਿੱਦਾਂ ਆਪਣੇ ਅੱਖਾਂ 'ਤੇ ਪੱਟੀ ਹੀ ਬੰਨ੍ਹ ਲਈ ਸੀ। ਇਸ ਲਈ ਰਜੀਵ ਦਾ ਸੁਭਾਅ ਸਵਾਰਥੀ ਤੇ ਖੁਦਗਰਜ਼ੀ ਵਾਲਾ ਹੋ ਗਿਆ। ਸੰਜੀਵ ਰਜੀਵ ਦੇ ਮੁਕਾਬਲੇ ਪੜ੍ਹਾਈ ਵਿੱਚ ਇੰਨਾ ਹੁਸ਼ਿਆਰ ਨਹੀਂ ਸੀ, ਪਰ ਬਹੁਤ ਅਨੁਸ਼ਾਸਿਤ ਸੀ। ਜਿੱਦਾਂ-ਜਿੱਦਾਂ ਵੱਡੇ ਹੁੰਦੇ ਗਏ, ਰਜੀਵ ਹੋਰ ਵੀ ਹੁਸ਼ਿਆਰ ਹੁੰਦਾ ਗਿਆ ਤੇ ਸੰਜੀਵ ਆਪਣੇ ਲਕਸ਼ ਨੂੰ ਸਮਰਪਿਤ ਹੋਣ ਲੱਗਾ। ਰਜੀਵ ਇੱਕ ਪ੍ਰਾਈਵੇਟ ਕੰਪਨੀ 'ਚ ਜੌਬ ਕਰਨ ਲੱਗਿਆ ਤੇ ਸੰਜੀਵ ਇੰਜੀਨੀਅਰ ਵਿੱਚ ਬਹੁਤ ਵਧੀਆ ਕੰਮ ਕਰਨ ਦੇ ਬਾਅਦ ਨੌਕਰੀ ਦੇ ਸਿਲਸਿਲੇ 'ਚ ਅਮਰੀਕਾ ਚਲਾ ਗਿਆ ਤਾਂ ਫਿਰ ਉੱਥੋਂ ਦੀ ਕੁੜੀ ਨਾਲ ਹੀ ਵਿਆਹ ਕਰਕੇ ਉੱਥੋਂ ਦਾ ਹੀ ਹੋ ਕੇ ਰਹਿ ਗਿਆ। ਉਸਨੇ ਆਪਣੇ ਮਾਤਾ-ਪਿਤਾ ਨਾਲ ਸੰਪਰਕ ਤਾਂ ਨਹੀਂ ਤੋੜਿਆ ਸੀ, ਪਰ ਉਸਨੇ ਵਿਆਹ ਇੱਕ ਹਿੰਦੁਸਤਾਨ ਦੀ ਕੁੜੀ ਲੀਜ਼ਾ ਨਾਲ ਹੀ ਕੀਤਾ।
ਜਿਸ ਦੇ ਪਿਤਾ ਅਮਰੀਕਾ ਵਿੱਚ ਹੀ ਪੱਕੇ ਸੀ। ਵੈਸੇ ਤਾਂ ਉਸ ਨਾਲ ਉਸ ਦੇ ਮਾਤਾ-ਪਿਤਾ ਨੂੰ ਕੋਈ ਖਾਸ ਨਾਰਾਜ਼ਗੀ ਨਹੀਂ ਸੀ, ਕਿਉਂਕਿ ਉਹਨਾਂ ਨੂੰ ਸੰਜੀਵ ਤੋਂ ਕੁਝ ਉਮੀਦ ਹੀ ਨਹੀਂ ਸੀ। ਉਹਨਾਂ ਨੂੰ ਤਾਂ ਸਾਰੀ ਉਮੀਦ ਆਪਣੇ ਵੱਡੇ ਬੇਟੇ ਰਾਜੀਵ ਨਾਲ ਸੀ। ਅਸ਼ੋਕ ਜੀ ਨੇ ਆਪਣੀ ਸਰਵਿਸ ਕਾਲ ਵਿੱਚ ਸਾਰੀ ਜਮ੍ਹਾਂ ਪੂੰਜੀ ਲਗਾ ਕੇ ਆਪਣਾ ਮਕਾਨ ਬਣਾਇਆ ਸੀ। ਚਾਰ ਸਾਲ ਪਹਿਲਾਂ ਰੇਲਵੇ ਦੀ ਸਰਕਾਰੀ ਨੌਕਰੀ ਤੋਂ ਰਿਟਾਇਰ ਹੋ ਗਏ ਸੀ ਤੇ ਦੋਵੇਂ ਪਤੀ-ਪਤਨੀ ਆਰਾਮ ਨਾਲ ਰਹਿ ਰਹੇ ਸੀ। ਮੁੰਨਾ ਇੱਕ ਪ੍ਰਾਈਵੇਟ ਕੰਪਨੀ 'ਚ ਬੰਗਲੌਰ 'ਚ ਨੌਕਰੀ ਕਰ ਰਿਹਾ ਸੀ ਤੇ ਉਹ ਪਤਨੀ ਤੇ ਦੋਵੇਂ ਮੁੰਡਿਆਂ ਸੋਨੂ ਤੇ ਮੋਨੂ ਦੇ ਨਾਲ ਰਹਿ ਰਿਹਾ ਸੀ। ਹੁਣ ਉਹਨਾਂ ਨੇ ਉੱਥੇ ਆਪਣਾ ਇੱਕ ਫਲੈਟ ਲੈਣਾ ਸੀ ਤੇ ਪੈਸੇ ਘੱਟ ਪੈ ਰਹੇ ਸੀ। ਇਸ ਦੇ ਇਲਾਵਾ ਉਸ ਦੇ ਦਿਮਾਗ ਵਿੱਚ ਮਕਾਨ ਨੂੰ ਇਕੱਲੇ ਹੀ ਹੜੱਪ ਲੈਣ ਦੀ ਯੋਜਨਾ ਵੀ ਚੱਲ ਰਹੀ ਸੀ। ਛੋਟੇ ਮੁੰਡੇ ਸੰਜੀਵ ਨੇ ਵਿਦੇਸ਼ੀ ਕੁੜੀ ਨਾਲ ਵਿਆਹ ਕਰ ਲਿਆ ਸੀ, ਇਸ ਲਈ ਦੋਵੇਂ ਮਾਤਾ-ਪਿਤਾ ਉਸ ਨਾਲ ਤਾਂ ਨਾਰਾਜ਼ ਸੀ। ਰਾਜੀਵ ਨੇ ਇਸ ਦਾ ਫਾਇਦਾ ਚੁੱਕਿਆ। ਰਾਜੀਵ ਦੇ ਸੱਸ-ਸਹੁਰੇ ਵੀ ਉਸ ਦੀ ਕਮਾਈ 'ਤੇ ਹੀ ਪਲ ਰਹੇ ਸੀ ਤੇ ਉਹਨਾਂ ਦੇ ਨਾਲ ਹੀ ਰਹਿੰਦੇ ਸੀ। ਹੁਣ ਅਸ਼ੋਕ ਜੀ ਤੇ ਰਮਾ ਜੀ ਦੇ ਆ ਜਾਣ 'ਤੇ ਰਾਜੀਵ ਨੇ ਉਹਨਾਂ ਨੂੰ ਇੱਕ ਅਲੱਗ ਕਿਰਾਏ 'ਤੇ ਘਰ ਲੈ ਕੇ ਦਿੱਤਾ। ਇਸ ਲਈ ਅੰਜਨਾ ਨੂੰ ਆਪਣੇ ਸੱਸ-ਸਹੁਰਾ ਘੱਟ ਦਿਖਾਈ ਦਿੰਦੇ ਸੀ। ਹੁਣ ਉਹ ਵੱਡਾ ਘਰ ਹੜੱਪਣਾ ਸੀ, ਇਸ ਲਈ ਉਹ ਬਹੁਤ ਸੋਚ ਸਮਝ ਕੇ ਸਭ ਕੁਝ ਕਰ ਰਹੇ ਸੀ। ਇਸ ਲਈ ਸੰਜੀਵ ਦੀ ਹਿੱਸੇਦਾਰੀ ਘਰ ਵਿੱਚ ਖ਼ਤਮ ਕਰਨੀ ਜ਼ਰੂਰੀ ਸੀ। ਰਾਜੀਵ ਤੇ ਅੰਜਨਾ ਨੇ ਇਹ ਕਹਿ ਕੇ ਸੰਜੀਵ ਤੇ ਲੀਜ਼ਾ ਨੇ ਲਵ ਮੈਰਿਜ ਕਰ ਲਈ ਆ, ਵਿਦੇਸ਼ੀਆਂ ਨਾਲ ਤਾਂ ਵਿਆਹ ਟਿਕਦਾ ਹੀ ਨਹੀਂ। ਜੇਕਰ ਉਹਨਾਂ ਦਾ ਤਲਾਕ ਹੋ ਗਿਆ ਤਾਂ ਮਾਤਾ-ਪਿਤਾ ਨੇ ਘਰ ਅਤੇ ਜਾਇਦਾਦ ਦਾ ਬਟਵਾਰਾ ਕੀਤਾ ਤਾਂ ਇੱਕ ਹਿੱਸਾ ਲੀਜ਼ਾ ਨੂੰ ਵੀ ਮਿਲੇਗਾ ਤੇ ਇਸ ਤਰ੍ਹਾਂ ਮਿਹਨਤ ਨਾਲ ਬਣਾਇਆ ਹੋਇਆ ਘਰ ਕਿਸੇ ਹੋਰ ਦੇ ਹੱਥ ਚਲਿਆ ਜਾਵੇਗਾ। ਫਿਰ ਆਪਣੀ ਮਾਂ ਦੀਆਂ ਭਾਵਨਾਵਾਂ ਨੂੰ ਉਕਸਾਉਂਦੇ ਹੋਏ ਮੁੰਨਾ ਬੋਲਿਆ, ਸੋਚੋ ਮਾਂ, ਜਿਸ ਘਰ ਵਿੱਚ ਤੁਸੀਂ ਠਾਕੁਰ ਜੀ ਦੀ ਪੂਜਾ ਕਰਦੇ ਹੋ, ਉਸ ਘਰ ਨੂੰ ਵਿਦੇਸ਼ੀ ਮਾਸ ਖਾ ਕੇ ਅਪਵਿੱਤਰ ਕਰ ਦੇਣਗੇ। ਸੁਣ ਕੇ ਰਮਾ ਜੀ ਚੌਂਕ ਗਈ ਤੇ ਕਿਸੇ ਵੀ ਤਰ੍ਹਾਂ ਅਸ਼ੋਕ ਜੀ ਦੇ ਜ਼ੋਰ ਪਾ ਕੇ ਘਰ ਰਾਜੀਵ ਦੇ ਨਾਮ ਲਿਖਵਾ ਦਿੱਤਾ। ਹੁਣ ਉਸਦੇ ਨੂੰਹ ਪੁੱਤ ਇੰਨਾ ਮਿੱਠਾ ਬੋਲਦੇ, ਇੰਨਾ ਆਦਰ ਸਤਿਕਾਰ ਕਰਦੇ, ਇਹ ਰਮਾ ਜੀ ਤੇ ਅਸ਼ੋਕ ਜੀ ਇੱਕਦਮ ਬਹੁਤ ਹੈਰਾਨ ਹੋਏ ਸੀ। ਤੇ ਹੁਣ ਜਦੋਂ ਅਸ਼ੋਕ ਜੀ ਆਪਣਾ ਸਾਰਾ ਕੁਝ ਛੱਡ ਕੇ ਉਹਨਾਂ ਦੇ ਨਾਲ ਬੰਗਲੌਰ ਆ ਕੇ ਰਹਿਣ ਲੱਗਿਆ ਤਾਂ ਕੁਝ ਹੀ ਦਿਨਾਂ 'ਚ ਉਹ ਲੋਕ ਆਪਣੀ ਅਸਲੀਅਤ 'ਤੇ ਉਤਰ ਆਏ ਤੇ ਇੱਧਰ ਅਸ਼ੋਕ ਜੀ ਤੇ ਰਮਾ ਜੀ ਤੋਂ ਹੁਣ ਅਪਮਾਨ ਬਰਦਾਸ਼ਤ ਨਹੀਂ ਹੋ ਰਿਹਾ ਸੀ। ਪਰ ਉਸ ਘਰ ਤੇ ਥੋੜ੍ਹੀ ਜਿਹੀ ਪੈਨਸ਼ਨ ਦੇ ਇਲਾਵਾ ਹੋਰ ਕੋਈ ਸੰਪਤੀ ਵੀ ਨਹੀਂ ਸੀ ਉਹਨਾਂ ਦੇ ਕੋਲ। ਘਰ ਤਾਂ ਮੁੰਨਾ ਆਪਣੇ ਨਾਮ ਲਿਖਵਾ ਚੁੱਕਿਆ ਸੀ। ਪੈਨਸ਼ਨ ਦੀ ਅਧਿਕ ਰਕਮ ਘਰ ਦੇ ਰਾਸ਼ਨ 'ਤੇ ਖ਼ਤਮ ਹੋ ਜਾਂਦੀ ਤੇ ਉਹਨਾਂ ਦੀ ਨੂੰਹ ਇੰਨੀ ਢੀਠ ਸੀ ਕਿ ਮੁੰਨਾ ਦੇ ਆਫ਼ਿਸ ਜਾਂਦੇ ਹੀ ਘਰ ਦੇ ਵਧੇ ਹੋਏ ਖਰਚਿਆਂ ਦਾ ਰੋਣਾ ਲੈ ਕੇ ਬੈਠ ਜਾਂਦੀ। ਤੇ ਅਸ਼ੋਕ ਜੀ ਨੂੰ ਬਾਜ਼ਾਰੋਂ ਘਰ ਦਾ ਸਮਾਨ ਲਿਆਉਣ ਵਾਸਤੇ ਭੇਜ ਦਿੰਦੀ ਤੇ ਪੈਸੇ ਦੇਣ ਦਾ ਸਵਾਲ ਹੀ ਪੈਦਾ ਨਹੀਂ ਹੁੰਦਾ ਸੀ, ਕਿਉਂਕਿ ਅੰਜਨਾ ਉਹਨਾਂ ਨੂੰ ਇਹ ਯਾਦ ਦਿਵਾਉਣਾ ਨਹੀਂ ਭੁੱਲਦੀ ਸੀ ਕਿ ਉਹਨਾਂ ਦੇ ਇਸ ਘਰ ਵਿੱਚ ਆਉਣ ਨਾਲ ਘਰ ਦਾ ਖਰਚਾ ਬਹੁਤ ਵਧ ਗਿਆ। ਅਸ਼ੋਕ ਜੀ ਨੂੰ ਪੈਨਸ਼ਨ ਤਾਂ ਮਿਲਦੀ ਸੀ, ਕੁੱਲ ਮਿਲਾ ਕੇ ਦੁੱਧ ਸਬਜ਼ੀ ਦਾ ਖਰਚ ਤਾਂ ਅਸ਼ੋਕ ਜੀ ਚੁੱਕ ਹੀ ਰਹੇ ਸੀ ਤੇ ਹੁਣ ਕਦੇ-ਕਦੇ ਰਾਸ਼ਨ ਵੀ ਲਿਆਉਣਾ ਪੈ ਜਾਂਦਾ। ਹੁਣ ਦੋਵੇਂ ਪਤੀ-ਪਤਨੀ ਉਹਨਾਂ ਦੇ ਪੈਸੇ ਉਹਨਾਂ ਦੇ ਬੇਟੇ, ਨੂੰਹ ਤੇ ਬੱਚਿਆਂ 'ਤੇ ਖਰਚ ਰਹੇ ਸੀ, ਇਸ ਲਈ ਕੁਝ ਬੋਲ ਨਹੀਂ ਪਾ ਰਹੇ ਸੀ। ਪਰ ਏਦਾਂ ਵਿੱਚ ਪੈਨਸ਼ਨ ਦੀ ਸਾਰੀ ਰਕਮ ਘਰ ਦੇ ਰਾਸ਼ਨ 'ਤੇ ਹੀ ਖਰਚ ਹੋ ਰਹੀ ਸੀ। ਹਾਂ, ਇੰਨਾ ਜ਼ਰੂਰ ਸੀ ਕਿ ਅਸ਼ੋਕ ਜੀ ਸਰਕਾਰੀ ਨੌਕਰੀ ਤੋਂ ਰਿਟਾਇਰ ਹੋਏ ਸੀ, ਇਸ ਲਈ ਉਹਨਾਂ ਨੂੰ ਮੈਡੀਕਲ ਫੈਸਿਲਿਟੀਜ਼ ਮਿਲੀ ਹੋਈ ਸੀ, ਨਹੀਂ ਤਾਂ ਇੰਨੀ ਮਹਿੰਗਾਈ ਵਿੱਚ ਉਹਨਾਂ ਦੀ ਦਵਾਈ ਦਾ ਖਰਚ ਚਲਾਉਣਾ ਮੁਸ਼ਕਲ ਹੋ ਜਾਂਦਾ। ਅੱਜ ਅਸ਼ੋਕ ਜੀ ਨੂੰ ਅਫ਼ਸੋਸ ਹੋ ਰਿਹਾ ਸੀ ਕਿ ਉਹਨਾਂ ਨੇ ਆਪਣੇ ਮੁੰਡੇ ਮੁੰਨਾ ਦੀ ਗੱਲ ਮੰਨ ਕੇ ਆਪਣਾ ਮਕਾਨ ਕਿਉਂ ਉਸਦੇ ਨਾਮ ਕਰ ਦਿੱਤਾ। ਇਹਨਾਂ ਦਿਨਾਂ ਵਿੱਚ ਅਸ਼ੋਕ ਜੀ ਅਕਸਰ ਸੋਚਿਆ ਕਰਦੇ ਕਿ ਜੇਕਰ ਘਰ ਆਪਣਾ ਹੁੰਦਾ ਤਾਂ ਸਿਰ 'ਤੇ ਇੱਜ਼ਤ ਦੀ ਛੱਤ ਤਾਂ ਹੁੰਦੀ। ਇੰਨਾ ਅਪਮਾਨ ਤੇ ਤਿਰਸਕਾਰ ਸਹਿ ਕੇ ਉਹ ਕਦੇ ਵੀ ਕਿਸੇ ਹੋਰ ਦੇ ਘਰ ਵਿੱਚ ਨਹੀਂ ਰਹਿੰਦੇ ਤੇ ਹੁਣ ਜੋ ਵਿਵਹਾਰ ਮੁੰਨਾ ਤੇ ਉਹਨਾਂ ਦੀ ਨੂੰਹ ਉਹਨਾਂ ਨਾਲ ਕਰ ਰਹੇ ਸੀ ਤਾਂ ਇਸ ਘਰ ਤੇ ਇਸ ਘਰ ਦੇ ਲੋਕਾਂ ਨੂੰ ਆਪਣਾ ਤਾਂ ਨਹੀਂ ਕਿਹਾ ਜਾ ਸਕਦਾ ਸੀ। ਅਸ਼ੋਕ ਜੀ ਨੇ ਲੰਮਾ ਸਾਹ ਲੈਂਦੇ ਹੋਏ ਕਿਹਾ ਕਿ ਕਿੰਨਾ ਸੋਹਣਾ ਤੇ ਹਵਾਦਾਰ ਘਰ ਸੀ ਉਹ। ਬਚਪਨ ਵਿੱਚ ਦੋਵੇਂ ਬੱਚੇ ਉੱਥੇ ਟਾਇਰ ਵੱਟੇ ਜਿਹੇ ਪੇੜ ਨਾਲ ਟੰਗ ਦਿੰਦੇ ਸੀ ਤੇ ਉਸ 'ਤੇ ਝੂਟੇ ਲੈ ਕੇ ਬਹੁਤ ਖੁਸ਼ ਹੁੰਦੇ ਸੀ। ਸਮੇਂ ਦੇ ਹਿਸਾਬ ਨਾਲ ਲੋਕ ਫਲੈਟ 'ਚ ਰਹਿਣ ਲੱਗੇ, ਪਰ ਅਸ਼ੋਕ ਜੀ ਨੂੰ ਉਹ ਹਵਾਦਾਰ ਘਰ ਬਹੁਤ ਪਿਆਰਾ ਸੀ, ਜੋ ਮੁੰਨਾ ਆਪਣੇ ਨਾਮ ਕਰਵਾ ਕੇ ਜਲਦੀ ਕਿਸੇ ਤੀਜੇ ਬੰਦੇ ਨੂੰ ਵੇਚ ਚੁੱਕਿਆ ਸੀ, ਕਿਉਂਕਿ ਉਸ ਦੇ ਮਨ ਵਿੱਚ ਇਹ ਗੱਲ ਆਈ ਹੋਈ ਸੀ ਕਿ ਜੇਕਰ ਘਰ ਕਿਸੇ ਨੂੰ ਨਾ ਵੇਚਿਆ ਤਾਂ ਕੱਲ੍ਹ ਨੂੰ ਸੰਜੀਵ ਉਸ ਘਰ 'ਤੇ ਆਪਣਾ ਹੱਕ ਜਮਾ ਸਕਦਾ, ਤਾਂ ਹੀ ਤਾਂ ਇੰਨਾ ਪਿਆਰ ਦਿਖਾ ਰਹੇ ਸੀ ਮੁੰਨਾ ਤੇ ਅੰਜਨਾ। ਅਸ਼ੋਕ ਜੀ ਨੂੰ ਲੱਗਿਆ ਕਿ ਉਹ ਕਿੰਨੀ ਕਿਸਮਤ ਵਾਲੇ ਆ ਤਾਂ ਜੋ ਉਹਨਾਂ ਨੂੰ ਇੰਨੇ ਵਧੀਆ ਨੂੰਹ ਤੇ ਪੁੱਤ ਮਿਲੇ ਆ, ਪਰ ਘਰ ਉਹਨਾਂ ਦੇ ਨਾਮ ਕਰਦੇ ਹੀ ਲਗਭਗ ਦੋ ਮਹੀਨਿਆਂ ਦੇ ਅੰਦਰ ਹੀ ਦੋਨਾਂ ਨਾਲ ਹੀ ਗੰਦਾ ਵਿਵਹਾਰ ਹੋਣਾ ਸ਼ੁਰੂ ਹੋ ਗਿਆ। ਸੱਚ ਕਹਿੰਦੇ ਆ ਲੋਕ ਕਿ ਸਭ ਤੋਂ ਪਹਿਲਾਂ ਇਨਸਾਨ ਆਪਣਾ ਰੰਗ ਬਦਲਦਾ, ਗਿਰਗਟ ਤਾਂ ਉਂਝ ਹੀ ਬਦਨਾਮ ਆ। ਅੱਜ ਆਪਣੀ ਜ਼ਿੰਦਗੀ ਵਿੱਚ ਦੋਵੇਂ ਹੀ ਆਪਣੇ ਸੁੰਨੇ ਮਨ ਤੇ ਵਿਹੜੇ ਨੂੰ ਲੈ ਕੇ ਸੋਚ ਰਹੇ ਸੀ ਕਿ ਹੁਣ ਇਸ ਵਿੱਚ ਚਾਨਣ ਕੌਣ ਕਰੇਗਾ। ਪਰ ਕਹਿੰਦੇ ਆ ਨਾ ਕਿ ਹਰ ਪਰੇਸ਼ਾਨੀ ਦਾ ਹੱਲ ਹੁੰਦਾ। ਇੱਕ ਦਿਨ ਛੋਟੇ ਮੁੰਡੇ ਸੰਜੀਵ ਦਾ ਫੋਨ ਆਇਆ ਤਾਂ ਉਹ ਦੋਵੇਂ ਹੀ ਸੰਜੋਗ ਨਾਲ ਪਾਰਕ ਵਿੱਚ ਸੀ। ਉਂਝ ਵੀ ਅੰਜਨਾ ਨੂੰ ਪ੍ਰਾਈਵੇਸੀ ਦੇਣ ਲਈ ਉਹ ਦੋਵੇਂ ਨਿਕਲ ਆਏ ਸੀ, ਕਿਉਂਕਿ ਉਹਨਾਂ ਦੇ ਰਹਿਣ ਨਾਲ ਅੰਜਨਾ ਦਾ ਮੂੰਹ ਹਮੇਸ਼ਾ ਸੁੱਜਿਆ ਰਹਿੰਦਾ ਸੀ। ਤਾਂ ਮੁੰਨਾ ਨੇ ਖੁਦ ਕਿਹਾ ਸੀ ਕਿ ਮੰਮੀ ਪਾਪਾ ਜੀ, ਤੁਸੀਂ ਹਮੇਸ਼ਾ ਘਰ ਵਿੱਚ ਨਾ ਰਿਹਾ ਕਰੋ, ਸਗੋਂ ਕਦੇ-ਕਦੇ ਬਾਹਰ ਪਾਰਕ ਵਿੱਚ ਵੀ ਬੈਠ ਕੇ ਘੁੰਮ ਲਿਆ ਕਰੋ। ਇਸ ਨਾਲ ਅੰਜਨਾ ਨੂੰ ਥੋੜ੍ਹਾ ਜਿਹਾ ਸਕੂਨ ਮਿਲ ਜਾਵੇਗਾ। ਉਂਝ ਵੀ ਦੋਵੇਂ ਜਦੋਂ ਘਰ ਹੁੰਦੇ ਸੀ ਤਾਂ ਮੁੰਨਾ ਤੇ ਅੰਜਨਾ ਦੀ ਬਹੁਤ ਕੜੀ ਨਿਗਾਹ ਰਹਿੰਦੀ ਸੀ ਕਿ ਉਹ ਕਿਸ ਨਾਲ ਗੱਲ ਕਰ ਰਹੇ ਆ ਤੇ ਕੀ ਗੱਲ ਕਰ ਰਹੇ ਆ। ਇਸ ਲਈ ਜਦੋਂ ਘਰ ਵਿੱਚ ਕਿਸੇ ਦਾ ਫੋਨ ਆਉਂਦਾ ਤਾਂ ਉਹ ਨਹੀਂ ਚੁੱਕਦੇ ਸੀ। ਅੱਜ ਦੋਵੇਂ ਪਾਰਕ ਵਿੱਚ ਆ ਗਏ ਸੀ ਤੇ ਖੁੱਲ੍ਹੀ ਹਵਾ 'ਚ ਬੈਠ ਕੇ ਥੋੜ੍ਹੇ ਸਮੇਂ ਲਈ ਆਪਣਾ ਅਪਮਾਨ ਭੁੱਲ ਗਏ। ਅੱਜ ਸੰਜੋਗ ਵਧੀਆ ਸੀ ਜੋ ਸੰਜੀਵ ਦਾ ਫੋਨ ਆ ਗਿਆ ਤੇ ਅਸ਼ੋਕ ਨੇ ਵੀ ਵਧੀਆ ਗੱਲ ਕਰਕੇ ਫੋਨ ਰਮਾ ਜੀ ਨੂੰ ਫੜਾ ਦਿੱਤਾ। ਰਮਾ ਜੀ ਨੇ ਰੋਂਦੇ ਕੁਰਲਾਉਂਦੇ ਹੋਏ ਰਾਜੀਵ ਦੀ ਸਾਰੀ ਕਰਤੂਤ ਸੰਜੀਵ ਨੂੰ ਦੱਸ ਦਿੱਤੀ।
ਸੁਣ ਕੇ ਸੰਜੀਵ ਨੂੰ ਹੈਰਾਨੀ ਹੋਈ ਤੇ ਜਲਦੀ ਆਉਣ ਬਾਰੇ ਦੱਸਦੇ ਹੋਏ ਬੋਲਿਆ ਕਿ ਇੱਕ ਖੁਸ਼ਖਬਰੀ ਆ, ਲੀਜ਼ਾ ਮਾਂ ਬਣਨ ਵਾਲੀ ਆ। ਸੁਣ ਕੇ ਦੋਵੇਂ ਬਹੁਤ ਹੀ ਖੁਸ਼ ਹੋਏ। ਸੰਜੀਵ ਜਦੋਂ ਆਇਆ ਤਾਂ ਆਪਣੀ ਮਾਂ ਤੇ ਪਿਤਾ ਜੀ ਦੀ ਹਾਲਤ ਦੇਖ ਕੇ ਉਸ ਨੂੰ ਸਾਰੀ ਸਥਿਤੀ ਸਮਝਣ 'ਚ ਦੇਰ ਨਹੀਂ ਲੱਗੀ। ਸੰਜੀਵ ਜਾਣ ਗਿਆ ਕਿ ਇਹ ਸਭ ਉਹਨਾਂ ਨੇ ਮੰਮੀ ਪਾਪਾ ਦਾ ਮਕਾਨ ਹੜੱਪਣ ਲਈ ਤੇ ਸੰਜੀਵ ਦਾ ਹੱਕ ਮਾਰਨ ਲਈ ਕੀਤਾ, ਕਿਉਂਕਿ ਉਹਨਾਂ ਦਾ ਵਿਵਹਾਰ ਸੰਜੀਵ ਦੇ ਪ੍ਰਤੀ ਵੀ ਠੀਕ ਨਹੀਂ ਸੀ। ਇਸ ਲਈ ਉਹ ਉਹਨਾਂ ਦੇ ਘਰ ਵਿੱਚ ਨਹੀਂ ਰੁਕਿਆ ਤੇ ਹੋਟਲ 'ਚ ਹੀ ਰੁਕਿਆ। ਹੁਣ ਅੱਗੇ ਦੀ ਲੜਾਈ ਦਾ ਆਸਾਨ ਨਹੀਂ ਸੀ। ਛੋਟਾ ਮੁੰਡਾ ਆਪਣੇ ਮਾਤਾ-ਪਿਤਾ ਦੀ ਤਕਲੀਫ਼ ਦੇਖ ਨਹੀਂ ਪਾ ਰਿਹਾ ਸੀ। ਇੱਥੋਂ ਤੱਕ ਕਿ ਆਪਣੇ ਭਰਾ ਭਾਬੀ ਦੇ ਘਰ ਆਪਣੇ ਮਾਤਾ-ਪਿਤਾ ਨਾਲ ਢੰਗ ਨਾਲ ਗੱਲ ਕਰਨ ਨੂੰ ਵੀ ਤਰਸ ਗਿਆ ਸੀ। ਮਾਂ ਆਪਣੀਆਂ ਅੱਖਾਂ ਤੇ ਕੰਬਦੇ ਹੋਏ ਬੁੱਲ੍ਹਾਂ ਨਾਲ ਬਹੁਤ ਕੁਝ ਕਹਿਣਾ ਚਾਹੁੰਦੀ ਸੀ, ਪਰ ਭਾਬੀ ਦੇ ਕੰਨ ਹਮੇਸ਼ਾ ਇੱਧਰ ਹੀ ਰਹਿੰਦੇ ਕਿ ਕਿਤੇ ਸੰਜੀਵ ਮਾਤਾ-ਪਿਤਾ ਦੇ ਕੰਨ ਤਾਂ ਨਹੀਂ ਭਰ ਰਿਹਾ। ਇਸ ਤੋਂ ਇਲਾਵਾ ਸੰਜੀਵ ਨੇ ਜਦੋਂ ਚਾਹਿਆ ਕਿ ਉਹ ਜਿਸ ਹੋਟਲ 'ਚ ਰੁਕਿਆ ਹੈ ਮੰਮੀ-ਪਾਪਾ ਨੂੰ ਉੱਥੇ ਲੈ ਜਾਵੇ, ਉਹਨਾਂ ਨੂੰ ਬਾਜ਼ਾਰ ਘੁਮਾ ਲਿਆਵੇ ਤੇ ਕੁਝ ਸ਼ਾਪਿੰਗ ਕਰਾ ਦੇਵੇ, ਤਾਂ ਇਸ ਦੀ ਇਜਾਜ਼ਤ ਵੀ ਉਹਨਾਂ ਨੇ ਇਹ ਕਹਿ ਕੇ ਨਹੀਂ ਦਿੱਤੀ ਸੀ ਕਿ ਹੁਣ ਇਹਨਾਂ ਦੀ ਉਮਰ ਹੋ ਗਈ ਆ, ਬਾਹਰ ਦਾ ਜੇਕਰ ਕੁਝ ਖਾਣ ਪੀਣਗੇ ਤਾਂ ਇਹਨਾਂ ਦੀ ਤਬੀਅਤ ਖਰਾਬ ਹੋ ਜਾਵੇਗੀ। ਹਾਲਾਂਕਿ ਸੰਜੀਵ ਤੇ ਮਾਤਾ-ਪਿਤਾ ਜੀ ਇਹ ਸਮਝ ਰਹੇ ਸੀ ਕਿ ਇਸ ਗੱਲ ਵਿੱਚ ਕੋਈ ਦਮ ਨਹੀਂ ਆ, ਬਸ ਰਾਜੀਵ ਤੇ ਅੰਜਨਾ ਚਾਹੁੰਦੇ ਸੀ ਕਿ ਮਾਤਾ-ਪਿਤਾ ਜੀ ਕਿਸੇ ਨਾਲ ਗੱਲ ਨਾ ਕਰਨ। ਹੁਣ ਸੰਜੀਵ ਬਾਹਰ ਰਹਿ ਕੇ ਰਿਸ਼ਤਿਆਂ ਦੀ ਅਹਿਮੀਅਤ ਚੰਗੀ ਤਰ੍ਹਾਂ ਸਮਝ ਚੁੱਕਿਆ ਸੀ, ਜੋ ਉਸਨੂੰ ਆਪਣੇ ਮਾਤਾ-ਪਿਤਾ ਦੇ ਚਿਹਰੇ 'ਤੇ ਮੁਸਕਰਾਹਟ ਖਿਲਿਆ ਹੋਇਆ ਦੇਖਣ ਲਈ ਉਸਨੂੰ ਇੱਕ ਹੀ ਆਈਡੀਆ ਆਇਆ, ਜੇ ਕਿਸੇ ਤਰ੍ਹਾਂ ਉਹਨਾਂ ਨੂੰ ਉਹਨਾਂ ਦਾ ਉਹ ਘਰ ਖਰੀਦ ਕੇ ਦੇ ਦੇਵੇ। ਉਸਨੇ ਆਪਣੀ ਜਮ੍ਹਾਂ ਪੂੰਜੀ ਦੀ ਮੋਟੀ ਰਕਮ ਦੁਬਾਰਾ ਉਸ ਮਕਾਨ ਨੂੰ ਖਰੀਦਣ 'ਤੇ ਲਾ ਦਿੱਤੀ। ਬਚਪਨ ਤੋਂ ਹੀ ਸੰਜੀਵ ਇਹੀ ਦੇਖਦਾ ਆਇਆ ਸੀ ਕਿ ਇਹ ਮੰਮੀ-ਪਾਪਾ ਆਪਣਾ ਸਾਰਾ ਪਿਆਰ ਰਾਜੀਵ 'ਤੇ ਲੁਟਾਉਂਦੇ ਆਏ ਆ। ਮਾਂ ਤਾਂ ਰਾਜੀਵ ਭਰਾ ਦੇ ਇੰਨੀ ਕਰੀਬ ਸੀ ਕਿ ਕਦੇ-ਕਦੇ ਮੇਰੇ ਨਾਲ ਗੈਰਾਂ ਵਰਗਾ ਵਿਵਹਾਰ ਕਰਦੀ ਸੀ। ਰਾਜੀਵ ਤੋਂ ਦਬ ਕੇ ਹੀ ਸੰਜੀਵ ਵੱਡਾ ਹੋਇਆ ਸੀ। ਕਹਿੰਦੇ ਹਨ ਕਿ ਭੂਤ ਦੇ ਪੈਰ ਪਾਲਣ ਵਿੱਚ ਹੀ ਵਿਕ ਜਾਂਦੇ ਆ। ਇੰਝ ਹੀ ਬਚਪਨ ਵਿੱਚ ਕਈ ਵਾਰ ਰਾਜੀਵ ਦੇ ਸਵਾਰਥੀ ਸੁਭਾਅ ਦਾ ਪਤਾ ਲੱਗ ਜਾਂਦਾ ਸੀ, ਜਿਸ ਨੂੰ ਰਮਾ ਜੀ ਦੀ ਮਮਤਾ ਢੱਕ ਦਿੰਦੀ ਸੀ। ਸੰਜੀਵ ਇਸੇ ਭੇਦਭਾਵ ਨੂੰ ਝੱਲ ਕੇ ਵੱਡਾ ਹੋਇਆ ਸੀ। ਇਸ ਉਮਰ ਵਿੱਚ ਜਾ ਕੇ ਮੰਮੀ-ਪਾਪਾ ਨੂੰ ਜਦੋਂ ਰਾਜੀਵ ਦੀ ਅਸਲੀਅਤ ਪਤਾ ਲੱਗੀ ਤਾਂ ਉਹਨਾਂ ਨੇ ਸੰਜੀਵ 'ਤੇ ਭਰੋਸਾ ਤੇ ਉਮੀਦ ਕਰਨਾ ਸ਼ੁਰੂ ਕੀਤਾ। ਹੁਣ ਕਿਤੇ ਜਾ ਕੇ ਸੰਜੀਵ ਨੂੰ ਆਪਣੇ ਮਾਤਾ-ਪਿਤਾ ਦਾ ਪੂਰਾ ਪਿਆਰ ਮਿਲਿਆ ਤੇ ਉਸ ਨੂੰ ਜਦੋਂ ਰਾਜੀਵ ਦੇ ਕਾਰਨਾਮੇ ਤੇ ਉਸਦੇ ਸਵਾਰਥ ਬਾਰੇ ਪਤਾ ਲੱਗਿਆ ਤਾਂ ਉਸਦਾ ਮਨ ਉਹਨਾਂ ਲਈ ਨਫ਼ਰਤ ਨਾਲ ਭਰ ਗਿਆ। ਆਪਣੇ ਦੇਸ਼ ਤੋਂ ਬਾਹਰ ਜਾ ਕੇ ਸੰਜੀਵ ਹੋਰ ਵੀ ਸੰਵੇਦਨਸ਼ੀਲ ਹੋ ਚੁੱਕਿਆ ਸੀ। ਇੱਥੋਂ ਤੱਕ ਕਿ ਰਿਸ਼ਤਿਆਂ ਦੀ ਕੀ ਅਹਿਮੀਅਤ ਆ, ਮਾਤਾ-ਪਿਤਾ ਦੀ ਜਗ੍ਹਾ ਕੋਈ ਨਹੀਂ ਲੈ ਸਕਦਾ, ਇਹ ਸਭ ਗੱਲਾਂ ਸੰਜੀਵ ਹੁਣ ਸਮਝਣ ਲੱਗਿਆ ਸੀ। ਇਸ ਲਈ ਅਸ਼ੋਕ ਜੀ ਤੇ ਰਮਾ ਜੀ ਲਈ ਉਸਦਾ ਪਿਆਰ ਹੋਰ ਵੱਧ ਗਿਆ। ਇਸ ਲਈ ਉਸਦੇ ਲਈ ਹੁਣ ਆਪਣੇ ਮਾਤਾ-ਪਿਤਾ ਦੀ ਖੁਸ਼ੀ ਤੋਂ ਵੱਧ ਕੇ ਹੋਰ ਕੁਝ ਵੀ ਨਹੀਂ ਸੀ। ਇਸ ਵਾਰ ਸੰਜੀਵ ਦੀਵਾਲੀ ਦੀਆਂ ਛੁੱਟੀਆਂ 'ਚ ਕੁਝ ਦਿਨਾਂ ਲਈ ਆਇਆ ਤਾਂ ਲੀਜ਼ਾ ਤੇ ਆਪਣੇ ਬੱਚੇ ਨੂੰ ਵੀ ਨਾਲ ਲੈ ਕੇ ਆਇਆ। ਪਹਿਲਾਂ ਵਾਂਗ ਉਹ ਹੋਟਲ ਵਿੱਚ ਹੀ ਰੁਕਿਆ। ਭਰਾ ਤੇ ਭਾਬੀ ਤੋਂ ਮਾਤਾ-ਪਿਤਾ ਨੂੰ ਕੁਝ ਦਿਨਾਂ ਲਈ ਆਪਣੇ ਨਾਲ ਲੈ ਕੇ ਜਾਣ ਦੀ ਇਜਾਜ਼ਤ ਮੰਗੀ ਤਾਂ ਭਰਾ ਭਾਬੀ ਨੇ ਉਹਨਾਂ ਨੂੰ ਬਹੁਤ ਗੱਲਾਂ ਸੁਣਾਉਂਦੇ ਹੋਏ ਕਿਹਾ ਕਿ ਸਾਨੂੰ ਕੀ ਪਤਾ ਤੁਸੀਂ ਇਹਨਾਂ ਨੂੰ ਕਿੱਥੇ ਲੈ ਕੇ ਜਾ ਰਹੇ ਹੋ, ਧਿਆਨ ਰੱਖਿਓ ਇਹਨਾਂ ਦਾ।
ਇਹ ਦੋਵੇਂ ਇੰਨੇ ਚਲਾਕ ਤੇ ਕੰਮਚੋਰ ਹਨ ਕਿ ਕੋਈ ਵੀ ਇਹਨਾਂ ਨੂੰ ਆਪਣੇ ਘਰ ਵਿੱਚ ਨਹੀਂ ਰੱਖ ਸਕਦਾ। ਦੇਖਿਓ ਕਿਤੇ ਤੁਸੀਂ ਵੀ ਇਹਨਾਂ ਦੇ ਚੱਕਰਾਂ 'ਚ ਪੈ ਕੇ ਬਰਬਾਦ ਨਾ ਹੋ ਜਾਇਓ। ਸੰਜੀਵ ਚਾਹੁੰਦਾ ਤਾਂ ਆਪਣੀ ਭਾਬੀ ਦੀ ਗੱਲ ਦਾ ਬਹੁਤ ਕਰਾਰਾ ਜਵਾਬ ਦੇ ਸਕਦਾ ਸੀ, ਪਰ ਇਸ ਸਮੇਂ ਉਸਨੂੰ ਆਪਣੇ ਮਾਤਾ-ਪਿਤਾ ਦੀ ਭਲਾਈ ਤੋਂ ਇਲਾਵਾ ਹੋਰ ਕੁਝ ਦਿਖਾਈ ਨਹੀਂ ਦੇ ਰਿਹਾ ਸੀ। ਇਸ ਲਈ ਉਸਨੇ ਜਲਦੀ-ਜਲਦੀ ਉਹਨਾਂ ਦਾ ਸਮਾਨ ਪੈਕ ਕੀਤਾ ਤੇ ਆਪਣੀ ਟੈਕਸੀ 'ਚ ਬਿਠਾ ਲਿਆ। ਜਦੋਂ ਰਮਾ ਜੀ ਤੇ ਅਸ਼ੋਕ ਜੀ ਘਰੋਂ ਬਾਹਰ ਨਿਕਲ ਰਹੇ ਸੀ ਤਾਂ ਉਦੋਂ ਮੁੰਨਾ ਤਾਂ ਆਫ਼ਿਸ ਤੋਂ ਨਹੀਂ ਆਇਆ ਸੀ ਤੇ ਅੰਜਨਾ ਨੇ ਜਾਣ-ਬੁੱਝ ਕੇ ਰਸੋਈ 'ਚ ਮਸਾਲਾ ਕੁੱਟਣ ਦਾ ਕੰਮ ਲੈ ਲਿਆ ਤਾਂ ਜੋ ਅੰਜਨਾ ਨੂੰ ਬਾਹਰ ਆ ਕੇ ਉਹਨਾਂ ਨੂੰ ਵਿਦਾ ਨਾ ਕਰਨਾ ਪਵੇ। ਅੰਜਨਾ ਆਪਣੇ ਆਪ ਵਿੱਚ ਇੰਨੀ ਮਗਰੂਰ ਸੀ ਕਿ ਉਹ ਚਾਹੁੰਦੀ ਸੀ ਮਾਤਾ-ਪਿਤਾ ਨੂੰ ਦੇਖਣ ਕੋਈ ਰਿਸ਼ਤੇਦਾਰ ਵੀ ਨਾ ਜਾਵੇ ਤੇ ਉਹ ਉਹਨਾਂ ਨੂੰ ਆਪਣੇ ਕੋਲ ਰੱਖ ਕੇ ਹੀ ਸਤਾਵੇ। ਖੈਰ, ਹੁਣ ਉਹ ਖੁਸ਼ ਸੀ ਤੇ ਕੁਝ ਦਿਨਾਂ ਲਈ ਤਾਂ ਕਿਸੇ ਤਰ੍ਹਾਂ ਬੁੱਢੇ ਮਾਤਾ-ਪਿਤਾ ਤੋਂ ਛੁੱਟੀ ਤਾਂ ਮਿਲੀ। ਉੱਤੋਂ ਅੰਜਨਾ ਬੋਲੀ, ਲੈ ਜਾਓ ਇਹਨਾਂ ਨੂੰ ਸੰਜੀਵ ਭਰਾ, ਕੁਝ ਦਿਨਾਂ ਲਈ ਇੱਥੋਂ ਇਹਨਾਂ ਨੂੰ ਲੈ ਜਾਓ। ਆਪਣੇ ਨਾਲ ਜਦੋਂ ਰੱਖੋਗੇ ਤਾਂ ਪਤਾ ਲੱਗੇਗਾ ਕਿ ਬੁੱਢਿਆਂ ਦੇ ਨਾਲ ਰਹਿਣਾ ਕਿੰਨਾ ਮੁਸ਼ਕਲ ਹੁੰਦਾ। ਕੁਝ ਦਿਨਾਂ ਬਾਅਦ ਤੁਸੀਂ ਤਾਂ ਵਿਦੇਸ਼ ਚਲੇ ਜਾਓਗੇ, ਫਿਰ ਤਾਂ ਇਹਨਾਂ ਨੂੰ ਸਾਡੇ ਹੀ ਸਿਰ 'ਤੇ ਸੁੱਟ ਕੇ ਜਾਵੋਗੇ। ਬੁੱਢਿਆਂ ਨਾਲ ਰਹਿਣਾ ਇੰਨਾ ਵੀ ਆਸਾਨ ਨਹੀਂ ਤੇ ਇਹ ਤਾਂ ਦੋ-ਦੋ ਹਨ ਤੇ ਦੋਵੇਂ ਹੀ ਇੱਕੋ ਜਿਹੇ। ਆਪਣੇ ਮਾਤਾ-ਪਿਤਾ ਦੇ ਬਾਰੇ ਇੰਨੀਆਂ ਗੱਲਾਂ ਸੁਣ ਕੇ ਤਾਂ ਸੰਜੀਵ ਦਾ ਖੂਨ ਖੌਲ ਗਿਆ। ਉਹ ਚਾਹੁੰਦਾ ਤਾਂ ਆਪਣੀ ਭਾਬੀ ਨੂੰ ਉੱਥੇ ਹੀ ਖਰੀਆਂ-ਖਰੀਆਂ ਸੁਣਾ ਦਿੰਦਾ, ਪਰ ਰਾਜੀਵ ਨੇ ਆਪਣੀ ਪਤਨੀ ਦਾ ਮੂੰਹ ਬੰਦ ਕਰਨ ਲਈ ਕੋਈ ਕੋਸ਼ਿਸ਼ ਨਹੀਂ ਕੀਤੀ, ਸਗੋਂ ਉਹ ਕੋਲ ਖੜ੍ਹਾ ਝਾਕ ਰਿਹਾ ਸੀ। ਉਸ ਦਿਨ ਛੋਟੀ ਦੀਵਾਲੀ ਸੀ, ਇਸ ਲਈ ਸੋਨੂ ਤੇ ਮੋਨੂ ਘਰ ਵਿੱਚ ਹੀ ਸੀ ਤਾਂ ਦਾਦਾ-ਦਾਦੀ ਦੇ ਜਾਣ ਦਾ ਨਾਮ ਸੁਣ ਕੇ ਦੋਵੇਂ ਬੱਚੇ ਆਪਣੇ ਦਾਦਾ-ਦਾਦੀ ਨੂੰ ਲਿਪਟ ਗਏ, ਇਹ ਕਹਿੰਦੇ ਹੋਏ, ਦਾਦਾ-ਦਾਦੀ, ਤੁਸੀਂ ਦੋਵੇਂ ਕਿੱਥੇ ਜਾ ਰਹੇ ਹੋ ਤੇ ਚਾਚੂ, ਤੁਸੀਂ ਦਾਦਾ-ਦਾਦੀ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਬੱਚਿਆਂ ਦੀਆਂ ਗੱਲਾਂ ਨਾਲ ਇੱਕ ਪਲ ਲਈ ਤਾਂ ਅਸ਼ੋਕ ਜੀ ਤੇ ਰਮਾ ਜੀ ਦਾ ਮਨ ਪਿਘਲਣ ਹੀ ਵਾਲਾ ਸੀ ਕਿ ਅਗਲੇ ਹੀ ਪਲ ਉਹਨਾਂ ਨੂੰ ਉਹਨਾਂ ਦਾ ਅਪਮਾਨ ਯਾਦ ਆ ਗਿਆ ਤੇ ਉਹ ਸਖ਼ਤ ਕਦਮਾਂ ਨਾਲ ਛੋਟੇ ਮੁੰਡੇ ਨਾਲ ਬਾਹਰ ਨਿਕਲ ਆਏ। ਸੰਜੀਵ ਕੁਝ ਨਹੀਂ ਕਹਿ ਰਿਹਾ ਸੀ, ਪੂਰੇ ਰਸਤੇ ਉਹ ਚੁੱਪ ਸੀ। ਜਦੋਂ ਗੱਡੀ ਸਟੇਸ਼ਨ ਵੱਲ ਮੁੜੀ ਤਾਂ ਰਮਾ ਜੀ ਤੋਂ ਰਿਹਾ ਨਹੀਂ ਗਿਆ। ਰਮਾ ਜੀ ਨੇ ਕਿਹਾ, ਪੁੱਤ, ਤੂੰ ਸਾਨੂੰ ਕਿੱਥੇ ਲੈ ਕੇ ਜਾ ਰਿਹਾ? ਸੰਜੀਵ ਨੇ ਮੁਸਕਰਾਉਂਦੇ ਹੋਏ ਕਿਹਾ, ਮਾਂ, ਅਸੀਂ ਘਰ ਜਾ ਰਹੇ ਹਾਂ ਤੇ ਅਸ਼ੋਕ ਜੀ ਦੇ ਵੱਲ ਮੂੰਹ ਕਰਕੇ ਬੋਲਿਆ ਕਿ ਪਿਤਾ ਜੀ, ਮੈਂ ਅਸੀਂ ਤਿੰਨਾਂ ਦਾ ਚਿੰਤਾਜਰਨ ਦਾ ਟਿਕਟ ਕਰਵਾ ਲਿਆ, ਅਸੀਂ ਉੱਥੇ ਹੀ ਜਾ ਰਹੇ ਹਾਂ ਤੇ ਤੁਹਾਡੇ ਦੋਵਾਂ ਲਈ ਇੱਕ ਸਰਪ੍ਰਾਈਜ਼ ਆ। ਜੋ ਵੀ ਹੋਵੇ, ਅਸ਼ੋਕ ਜੀ ਤੇ ਰਮਾ ਜੀ ਨੂੰ ਇਸ ਗੱਲ ਦਾ ਬਿਲਕੁਲ ਵੀ ਸ਼ੱਕ ਨਹੀਂ ਹੋਇਆ ਕਿ ਸੰਜੀਵ ਉਹਨਾਂ ਨੂੰ ਉਹ ਮਕਾਨ ਦਿਵਾਵੇਗਾ। ਉਹਨਾਂ ਨੇ ਸੋਚਿਆ ਕਿ ਸ਼ਾਇਦ ਸੰਜੀਵ ਉਹਨਾਂ ਨੂੰ ਉਸ ਜਗ੍ਹਾ 'ਤੇ ਲੈ ਕੇ ਜਾਣਾ ਚਾਹੁੰਦਾ ਜਿੱਥੇ ਉਹਨਾਂ ਨੇ ਜ਼ਿੰਦਗੀ ਦੇ ਇੰਨੇ ਖੂਬਸੂਰਤ ਸਾਲ ਗੁਜ਼ਾਰੇ ਸੀ। ਚਿੱਤਰੰਜਨ ਪਹੁੰਚ ਕੇ ਸੰਜੀਵ ਨੇ ਸਿਫਤਾਂ ਅਮਲੇ ਪਿੰਡ ਲਈ ਜਦੋਂ ਟੈਕਸੀ ਕੀਤੀ ਤਾਂ ਰਮਾ ਜੀ ਨੇ ਪੁੱਛਿਆ, ਸੰਜੀਵ, ਤੂੰ ਆਪਣੀ ਕਲੋਨੀ ਵੱਲ ਕਿਉਂ ਲੈ ਕੇ ਜਾ ਰਿਹਾ? ਤਾਂ ਇਸ ਦੇ ਘਰ ਕੋਈ ਸ਼ੁਭ ਸਮਾਰੋਹ ਹੈ ਕਿ? ਸੰਜੀਵ ਨੇ ਮੁਸਕਰਾਉਂਦੇ ਹੋਏ ਕਿਹਾ, ਬਸ ਕੁਝ ਦੇਰ ਮਾਂ। ਟੈਕਸੀ ਜਦੋਂ ਘਰ ਦੇ ਸਾਹਮਣੇ ਪਹੁੰਚੀ ਤਾਂ ਸੰਜੀਵ ਨੇ ਦੋਵਾਂ ਨੂੰ ਸਹਾਰਾ ਦੇ ਕੇ ਉਤਾਰਿਆ ਤੇ ਅਸ਼ੋਕ ਜੀ ਦੇ ਹੱਥ ਵਿੱਚ ਘਰ ਦੀ ਚਾਬੀ ਦੇ ਕੇ ਕਿਹਾ, ਪਿਤਾ ਜੀ, ਆਹ ਲਓ ਘਰ ਦੇ ਚਾਬੀ ਤੇ ਖੋਲ੍ਹੋ ਘਰ ਦਾ ਗੇਟ, ਹੁਣ ਇਸ ਘਰ 'ਚ ਤੁਹਾਨੂੰ ਕੋਈ ਵੀ ਕੱਢ ਨਹੀਂ ਸਕਦਾ, ਮੈਂ ਇਹ ਘਰ ਖਰੀਦ ਲਿਆ। ਇਹ ਕਹਿੰਦੇ ਹੋਏ ਸੰਜੀਵ ਮਾਂ ਦਾ ਹੱਥ ਫੜ ਕੇ ਘਰ ਦੇ ਅੰਦਰ ਲੈ ਗਿਆ। ਥੋੜ੍ਹੀ ਦੇਰ ਬਾਅਦ ਸਾਰਾ ਸਮਾਨ ਅੰਦਰ ਰੱਖ ਕੇ ਜਦੋਂ ਸੰਜੀਵ ਤੇ ਅਸ਼ੋਕ ਜੀ ਨੇ ਰਮਾ ਜੀ ਨੂੰ ਲੱਭਿਆ ਤਾਂ ਇੱਕ ਬਹੁਤ ਹੀ ਦੁਖਦਾਈ ਦ੍ਰਿਸ਼ ਦਿੱਤਾ। ਰਮਾ ਜੀ ਘਰ ਦੇ ਹਰ ਕੋਨੇ ਨੂੰ, ਹਰ ਦਰਵਾਜ਼ੇ ਤੇ ਖਿੜਕੀਆਂ ਨੂੰ ਫੜ ਕੇ ਇੱਦਾਂ ਰੋ ਰਹੀ ਸੀ, ਜਿੱਦਾਂ ਕੋਈ ਮਾਂ ਆਪਣੇ ਵਿਛੜੇ ਹੋਏ ਬੱਚੇ ਨੂੰ ਜੱਫੀ ਪਾ ਕੇ ਰੋਂਦੀ ਆ। ਤੇ ਥੋੜ੍ਹੀ ਦੇਰ ਵਿੱਚ ਹੀ ਬੱਚਿਆਂ ਵਾਂਗ ਖੁਸ਼ ਹੋ ਕੇ ਬੋਲੀ ਕਿ ਸੰਜੀਵ, ਤੂੰ ਤਾਂ ਮੇਰਾ ਠਾਕੁਰ ਜੀ ਨੂੰ ਵੀ ਬੁਲਾ ਲਿਆ ਤੇ ਚਾਹ ਦਾ ਵੀ ਸਮਾਨ ਪਿਆ ਹੈ, ਕਿੰਨੀ ਵਧੀਆ ਗੱਲ ਆ। ਅਸ਼ੋਕ ਜੀ ਚਾਹ ਦੇ ਲਈ ਬਹੁਤ ਸ਼ੌਕੀਨ ਸੀ। ਕੁਝ ਸਮੇਂ ਬਾਅਦ ਸੰਜੀਵ ਲੀਜ਼ਾ ਤੇ ਬੱਚੇ ਨੂੰ ਵੀ ਲੈ ਕੇ ਆਇਆ। ਲੀਜ਼ਾ ਆਪਣੀ ਮੰਮੀ ਦੇ ਘਰ ਠਹਿਰੀ ਹੋਈ ਸੀ, ਜੋ ਇੰਡੀਆ ਵਿੱਚ ਹੀ ਰਹਿੰਦੇ। ਚਿਤਰੰਜਨ ਦੇ ਨਾਲ ਦੇ ਪਿੰਡ ਵਿੱਚ ਹੀ ਲੀਜ਼ਾ ਦੇ ਮਾਮਾ ਜੀ ਦਾ ਘਰ ਸੀ। ਅੱਜ ਸਾਰੇ ਇਕੱਠੇ ਹੋਏ ਤੇ ਅਸ਼ੋਕ ਜੀ ਤੇ ਰਮਾ ਜੀ ਆਪਣੀ ਛੋਟੀ ਨੂੰਹ ਤੇ ਪੋਤੇ ਨੂੰ ਮਿਲ ਕੇ ਬਹੁਤ ਹੀ ਖੁਸ਼ ਹੋਏ। ਅੱਜ ਘਰ ਵਿੱਚ ਜੋ ਖਾਣਾ ਬਣਿਆ, ਉਹ ਬਹੁਤ ਹੀ ਜ਼ਿਆਦਾ ਸਵਾਦ ਸੀ, ਕਿਉਂਕਿ ਉਸ ਵਿੱਚ ਕਿਸੇ ਵੀ ਤਰ੍ਹਾਂ ਦਾ ਅਪਮਾਨ ਨਹੀਂ ਲੁਕਿਆ ਹੋਇਆ ਸੀ ਤੇ ਰੋਟੀਆਂ ਵੀ ਗਿਣ ਕੇ ਨਹੀਂ ਬਣੀਆਂ ਸੀ, ਕਿਉਂਕਿ ਇਸ ਘਰ ਵਿੱਚ ਕਦੇ ਵੀ ਰੋਟੀਆਂ ਗਿਣ ਕੇ ਨਹੀਂ ਬਣਦੀਆਂ ਸੀ। ਇੱਕ ਮੁੰਡੇ ਨੇ ਅੱਗੇ ਵਧ ਕੇ ਆਪਣੇ ਮਾਤਾ-ਪਿਤਾ ਨੂੰ ਇੱਕ ਵਧੀਆ ਜ਼ਿੰਦਗੀ ਤੇ ਸਨਮਾਨ ਦੀ ਜ਼ਿੰਦਗੀ ਦਿੱਤੀ। ਤੇ ਅੱਜ ਰਮਾ ਜੀ ਤੇ ਅਸ਼ੋਕ ਜੀ ਸੋਚ ਰਹੇ ਸੀ ਕਿ ਜਿੱਦਾਂ ਸਾਰੀਆਂ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ, ਉੱਦਾਂ ਹੀ ਸਾਰੇ ਬੱਚਿਆਂ ਦੇ ਸੰਸਕਾਰ ਇੱਕੋ ਜਿਹੇ ਨਹੀਂ ਹੁੰਦੇ। ਜਿੱਥੇ ਰਜੀਵ ਵਰਗਾ ਸਵਾਰਥੀ ਤੇ ਮਤਲਬੀ ਹੀ ਮੁੰਡਾ ਸੀ, ਉੱਥੇ ਹੀ ਸੰਜੀਵ ਵਰਗਾ ਬੇਟਾ ਵੀ ਉਹਨਾਂ ਨੇ ਹੀ ਜਨਮਿਆ ਸੀ। ਮਾਣ ਸਨਮਾਨ ਤੋਂ ਵੱਧ ਕੇ ਹੋਰ ਕੀ ਹੋ ਸਕਦਾ ਭਲਾ। ਸੋ ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਵਧੀਆ ਲੱਗੀ, ਲਾਈਕ ਸ਼ੇਅਰ ਜ਼ਰੂਰ ਕਰਿਓ। ਜੇ ਚੈਨਲ ਤੇ ਪਹਿਲੀ ਵਾਰ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਦੇ ਹਾਂ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਤਿ ਸ਼੍ਰੀ ਅਕਾਲ।